ਗਾਈਸ, ਆਸ਼ਾ ਤੁਸੀਂ ਸਾਰੇ ਚੜ੍ਹਦੀ ਕਲਾ ਚ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਤੁਹਾਨੂੰ ਅਕਾਲੀ ਸਿੰਘ ਸਿੱਖ ਗੁਰਦੁਆਰਾ ਸਾਹਿਬ ਦੇ ਦਰਸ਼ਨ ਅਤੇ ਰਸਤੇ 'ਚ ਆਉਂਦੇ ਕੁਦਰਤ ਦੇ ਅਨਮੋਲ ਖਜ਼ਾਨਾ, ਬਹੁਤ ਹੀ ਸੋਹਣੇ ਵਿਊਜ਼ ਜਿਹੜੇ ਰਸਤੇ 'ਚ ਆਉਣਗੇ, ਉਹਨਾਂ ਦੀ ਸੈਰ ਕਰਾਉਂਦਾ ਜਾਊਂਗਾ। ਧਿਆਨ ਨਾਲ ਦੇਖਿਓ ਤੁਸੀਂ, ਤੁਹਾਨੂੰ ਬਹੁਤ ਹੀ ਵਧੀਆ ਲੱਗੂਗਾ। ਮੈਂ ਘਰੋਂ ਚੱਲ ਪਿਆ। ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਘੱਟੋ ਘੱਟ ਸਾਢੇ ਤਿੰਨ ਕਿਲੋਮੀਟਰ ਦੂਰ ਆ, ਵੈਨਕੂਵਰ ਚ ਆ ਜਾਣੀ ਗੁਰਦੁਆਰਾ ਸਾਹਿਬ ਜੀ। ਤੇ ਮੈਂ ਦੋ ਤਿੰਨ ਦਿਨ ਹੋ ਗਏ ਤੁਰ ਕੇ ਜਾਣ ਦੀ ਕੋਸ਼ਿਸ਼ ਕਰਦਾ, ਤੁਰ ਕੇ ਹੀ ਚਲੇ ਜਾਈਦਾ, ਪਰ ਰਸਤਾ ਜਿਹੜਾ ਬਹੁਤ ਹੀ ਉੱਚਾ ਨੀਵਾਂ ਜਾਣੀ ਇੱਥੇ ਜਿਹੜਾ ਵੈਨਕੂਵਰ ਚ ਆ, ਬਹੁਤ ਹੀ ਆਲੇ ਦੁਆਲੇ ਬਹੁਤ ਸੋਹਣੀਆਂ ਪਹਾੜੀਆਂ ਤੇ ਉੱਚਾ ਨੀਵਾਂ ਰਸਤਾ, ਜਾਣੀ ਤੁਰਨ ਦਾ ਬਹੁਤ ਹੀ, ਵਾਕ ਦਾ ਬਹੁਤ ਹੀ ਨਜ਼ਾਰਾ ਆਉਂਦਾ, ਤੁਰ ਕੇ ਜਾਣ ਦਾ ਬਹੁਤ ਨਜ਼ਾਰਾ ਆਉਂਦਾ। ਗੱਡੀ ਤੋਂ ਜਾਣ ਦੇ ਬਜਾਏ ਬੱਚੇ ਤਾਂ ਕਹਿੰਦੇ ਆ ਗੱਡੀ ਬਾਰੇ, ਪਰੰਤੂ ਮੈਨੂੰ ਐਂ ਰਹਿੰਦਾ ਵੀ ਨਾ ਤਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਲਾਂਗੇ, ਨਾ ਤੁਰ ਕੇ ਸਿਹਤ ਲਈ ਵਾਕਿੰਗ ਬਹੁਤ ਵਧੀਆ, ਉਹਦਾ ਨਜ਼ਾਰਾ ਲਵਾਂਗੇ ਤੇ ਰਸਤੇ ਦੇ ਵਿੱਚ ਤੁਹਾਨੂੰ ਵਧੀਆ ਵਿਊਜ਼ ਦਿਖਾਉਂਦਾ ਜਾਊਂਗਾ। ਆਮ ਤੌਰ ਤੇ ਗੁਲਾਬ ਨਾ ਘਰਾਂ ਦੇ ਵਿੱਚ ਲਾ ਆਮ ਲਾਉਂਦੇ ਨੇ। ਬਹੁਤ ਸੋਹਣਾ ਗੁਲਾਬ ਆ, ਬਹੁਤ ਲੋਕਾਂ ਦੀ ਚੁਆਇਸ ਦੇ ਵਿੱਚ ਗੁਲਾਬ ਆ। ਤੇ ਇਹ ਆਮ ਤੌਰ ਤੇ ਘਰਾਂ ਦੇ ਵਿੱਚ ਫੁੱਲ ਬੂਟੇ ਤਾਂ ਆਮ ਲਾਉਂਦੇ, ਗੁਲਾਬ ਬਹੁਤ ਮੈਂ ਦੇਖਿਆ ਇੱਥੇ ਆਮ ਤੌਰ ਤੇ ਲਾ। ਸੜਕਾਂ ਵੀ ਵੈਨਕੂਵਰ ਦੇ ਵਿੱਚ, ਆਹ ਜਿਹੜੀ ਸੜਕ ਆ ਵੈਨਕੂਵਰ ਤੋਂ ਸਰੀ ਨੂੰ ਜਾਂਦੀ ਆ, ਜਿਹੜਾ ਰੋਡ ਆ ਨਾ, ਇਹ ਵੈਨਕੂਵਰ ਤੋਂ ਸਰੀ ਨੂੰ ਜਾਣ ਵਾਲਾ ਰੋਡ ਆ। ਇੱਥੇ ਕਾਫੀ ਭੀੜ ਭੜੱਕਾ ਰਹਿੰਦਾ, ਟ੍ਰੈਫਿਕ ਦੇ ਨਿਯਮਾਂ ਦਾ ਬਹੁਤ ਪਾਲਣ ਕੀਤਾ ਜਾਂਦਾ ਇੱਥੇ। ਜਾਣੀ ਸ਼ਹਿਰ ਆ ਜਿਹੜਾ ਬਹੁਤ ਹੀ ਮਹਿੰਗਾ ਸ਼ਹਿਰ ਆ, ਜਾਣੀ ਬਹੁਤ ਹੀ ਯੂਨੀਕ ਸ਼ਹਿਰ ਆ। ਇੱਥੇ ਜਾਣੀ ਘੱਟ ਆਮਦਨ ਵਾਲੇ ਲੋਕ ਤਾਂ ਨਹੀਂ ਰਹਿ ਸਕਦੇ, ਇਹ ਤਾਂ ਗੱਲ ਹੈਗੀ ਆ, ਪਰੰਤੂ ਰਹਿਣ ਲਈ ਇੱਕ ਬਹੁਤ ਹੀ ਅਦਭੁਤ ਸ਼ਹਿ- ਸ਼ਹਿਰ ਆ ਜਿੱਥੇ ਬਹੁਤ ਹੀ ਜੀ ਲੱਗਦਾ ਹਰ ਇੱਕ ਇਨਸਾਨ ਦਾ। ਇੱਥੇ ਜਾਣੀ ਰੈਂਟ ਵੱਧ ਹੋਣ ਕਾਰਨ ਜਿਹੜੀਆਂ ਵਰਕਸ਼ਾਪਾਂ ਵੀ ਨੇ, ਉਹ ਮੋਬਾਈਲ ਵਰਕਸ਼ਾਪ ਜ਼ਿਆਦਾ ਨੇ, ਯਾਨੀ ਤੁਰ ਫਿਰ ਕੇ ਗੱਡੀ ਦੇ ਵਿੱਚ ਸਾਰਾ ਸਮਾਨ ਪਿਆ ਹੁੰਦਾ। ਜੇ ਕੋਈ ਚੀਜ਼ ਖਰਾਬ ਹੁੰਦੀ ਆ ਤਾਂ ਉਹ ਆਪਣਾ ਨੈੱਟ ਤੇ ਪਾ ਦਿੰਦੇ ਨੇ ਵਰਕਸ਼ਾਪ ਦਾ ਨੰਬਰ ਵਗੈਰਾ, ਤੇ ਉੱਥੇ ਨੈੱਟ ਤੇ ਕਨੈਕਟ ਕੋਈ ਕਰਦਾ ਤਾਂ ਜਿੱਥੇ ਵੀ ਗੱਡੀ ਖੜ੍ਹੀ ਹੁੰਦੀ ਆ ਤਾਂ ਉਹਨੂੰ ਉਸੇ ਜਗ੍ਹਾ ਨੀਚੀ ਜਗ੍ਹਾ ਖੜ੍ਹਾ। ਹੁਣ ਤਿੰਨ ਬ੍ਰਿਜ ਨੇ, ਓਵਰ ਬ੍ਰਿਜ ਤਿੰਨ। ਇਹਨਾਂ ਦੇ ਉੱਪਰ ਦੀ ਗੱਡੀਆਂ ਟਰੱਕ ਚੱਲ ਰਹੇ ਨੇ। ਨੀਚੇ ਤੋਂ ਜਾਣੀ ਉੱਪਰਲੇ ਵਿਊ ਮੈਂ ਦਿਖਾ ਰਿਹਾ ਤੁਹਾਨੂੰ।
ਤੇ ਆਹ ਦੇਖੋ, ਬਹੁਤ ਸੋਹਣਾ ਲੱਗੂਗਾ। ਆਹ ਦੇਖੋ ਰੇਲਵੇ ਲਾਈਨ, ਰੇਲਵੇ ਲਾਈਨ ਦੇ ਨਾਲ ਨਾਲ ਹੀ ਓਵਰ ਬ੍ਰਿਜ ਜਾ ਰਿਹਾ, ਨਾਲ ਨਾਲ ਹੀ ਜਾ ਰਿਹਾ ਆ। ਬਹੁਤ ਵੱਡੀ ਹਾਈਵੇ ਆ, ਸਿਕਸ ਲੇਨ, ਪਰੰਤੂ ਆਲੇ ਦੁਆਲੇ ਨਾ ਤੁਸੀਂ ਦੇਖੋ ਦਰਖਤਾਂ ਦੀ ਭਰਮਾਰ, ਬਹੁਤ ਹੀ ਸੋਹਣਾ ਵਾਤਾਵਰਨ ਸੜਕ ਦੇ ਆਲੇ ਦੁਆਲੇ। ਜੇ ਤੁਰਨ ਵਾਲੀ ਰਾਹ ਹੈ, ਫੁੱਟਪਾਥ ਬਣਿਆ ਹੋਇਆ, ਉਹਦੇ ਉੱਤੇ ਨਾਲ ਨਾਲ ਦਰਖਤ ਬਹੁਤ ਸੋਹਣੇ ਲੱਗਦੇ ਆ, ਬਹੁਤ ਵਧੀਆ। ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ, ਹੁਣ ਮੈਂ ਐਂਟਰ ਹੋ ਰਿਹਾ। Many type of flowers welcome to. ਇੱਧਰ ਬਹੁਤ ਤਰ੍ਹਾਂ ਦੇ ਬੂਟੇ, ਹਰਿਆਵਲ ਹਰਿਆਵਲ, ਜਾਣੀ ਦੇਖੋ ਗੇਂਦਾ, ਬਹੁਤ ਟਾਈਪ ਦੇ ਫਲਾਵਰ ਨੇ ਜਿਹੜੇ ਤੁਹਾਨੂੰ welcome ਕਰਦੇ ਨੇ ਗੁਰਦੁਆਰਾ ਸਾਹਿਬ ਦੇ ਐਂਟਰ ਹੁੰਦੇ ਹੀ। ਤੇ ਗੁੰਮਟ ਸਾਹਿਬ ਤੇ ਨਿਸ਼ਾਨ ਸਾਹਿਬ। ਉਸ ਤੋਂ ਬਾਅਦ ਮੈਂ ਬਾਕੀ ਤੁਹਾਨੂੰ ਮੱਥਾ ਟੇਕਣ ਤੋਂ ਬਾਅਦ ਦਿਖਾਊਂਗਾ ਸਾਰੀ ਸਾਈਡ ਗੁਰਦੁਆਰੇ ਦੀ, ਗੁਰਦੁਆਰਾ ਸਾਹਿਬ ਦੀ। ਉਹ ਨਜ਼ਰ ਮੈਂ ਤੁਹਾਨੂੰ ਦਿਖਾਉਣਾ ਬਾਅਦ ਦੇ ਵਿੱਚ। ਗੁਰਦੁਆਰਾ ਸਾਹਿਬ ਦਾ ਮੇਨ ਦਵਾਰ ਆ ਜਿੱਥੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਦਾਖਲ ਹੋਣਾ। ਆ ਗੁੰਮਟ ਸਾਹਿਬ ਦੇਖਦੇ ਆ ਗੁਰਦੁਆਰਾ ਸਾਹਿਬ ਦੇ, ਆਹ ਨਿਸ਼ਾਨ ਸਾਹਿਬ ਹੈ ਤੇ ਬਹੁਤ ਹੀ ਸੋਹਣਾ ਦਰਬਾਰ ਸਾਹਿਬ, ਬਹੁਤ ਹੀ ਸੁੰਦਰ ਗੁਰੂ ਸਾਹਿਬ ਦਾ ਦਰਬਾਰ ਸਾਹਿਬ ਆ। ਬਾਹਰਲੇ ਵਿਊ ਤੁਹਾਨੂੰ ਦੋਸਤਾਂ ਦਿਖਾਉਣਾ। ਬਹੁਤ ਵਧੀਆ ਜਗ੍ਹਾ ਤੇ ਗੁਰਦੁਆਰਾ ਸਾਹਿਬ ਸਵੈਭਮਾਨ, ਪਹਾੜੀਆਂ ਤੇ ਬੱਦਲ ਵਿੱਚੇ ਫਿਰਦੇ ਨੇ। ਵੈਨਕੂਵਰ ਦੇ ਵਿੱਚ ਬਹੁਤ ਹੀ ਸੋਹਣਾ ਅਕਾਲੀ ਸਿੰਘ ਸਿੱਖ ਗੁਰਦੁਆਰਾ ਸਾਹਿਬ ਸੰਸਥਾਪਿਤ ਆ। ਲੰਗਰ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਆ। ਮੈਂ ਵੀ ਚਾਹ ਛਕ ਕੇ ਆਇਆ, ਮੱਥਾ ਟੇਕ ਕੇ ਆਇਆ ਤੇ ਗ੍ਰੰਥੀ ਸਿੰਘ ਨਾਲ ਗੱਲ ਕੀਤੀ, ਉਹ ਵੀ ਬਾਈ ਤੇਈ ਸਾਲ ਤੋਂ ਸੇਵਾ ਕਰ ਰਹੇ ਨੇ। ਹੁਣ ਕਹਿੰਦੇ ਸੀਜ਼ਨ ਆ ਇੱਥੇ ਤੇ ਵਿਆਹ ਸ਼ਾਦੀਆਂ ਦਾ ਬਹੁਤ ਰਹਿੰਦਾ, ਜਾਣੀ ਲੋਕਾਂ ਦਾ ਇੱਥੇ ਵਿਆਹ ਸ਼ਾਦੀਆਂ ਇਸੇ ਗੁਰਦੁਆਰਾ ਸਾਹਿਬ ਆ ਕੇ ਕਰਦੇ ਨੇ, ਭੋਗ ਕਿਸੇ ਦਾ, ਤੇ ਬਹੁਤ ਸੰਗਤ ਆਉਂਦੀ ਆ। ਬਹੁਤ ਹੀ ਵਧੀਆ ਜਗ੍ਹਾ ਤੇ ਜਾਣੀ ਸਵੈਮਾਨ ਆ ਗੁਰੂ ਸਾਹਿਬ। ਜਾਣੀ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਆ, ਜੇ ਤੁਸੀਂ ਦੇਖੋ ਨਾ, ਬਹੁਤ ਵਧੀਆ। ਫੁੱਟਬਾਲ ਦੇ ਲਾਈਨ ਤੋਂ ਖੜ੍ਹ ਕੇ ਗੁਰਦੁਆਰਾ ਸਾਹਿਬ ਦੇ ਵਿਊ ਨੇ, ਤੁਹਾਨੂੰ ਬਹੁਤ ਵਧੀਆ ਫੀਲ ਹੋਊਗਾ। ਜਿਹੜਾ ਵੀ ਦੇਖੂਗਾ ਬਹੁਤ ਵਧੀਆ ਫੀਲ ਕਰੂਗਾ। ਜਾਣੀ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਆਪਣੇ ਲੋਕਾਂ ਨੇ ਆਪਣੇ ਅਕੀਦਾ ਨੂੰ, ਆਪਣੇ ਗੁਰੂ ਨੂੰ ਸਜਦਾ ਕਰਨ ਲਈ ਸ਼ਰਧਾ ਨਾਲ ਗੁਰੂ ਸਥਾਨ ਬਣਾਏ ਹੋਏ ਨੇ, ਜੋ ਕਿ ਹਰ ਇੱਕ ਇਨਸਾਨ ਸ਼ਰਧਾ ਨਾਲ ਇੱਥੇ ਮੱਥਾ ਟੇਕਦਾ, ਲੰਗਰ ਛਕਦੇ ਨੇ, ਸੇਵਾ ਕਰਦੇ ਨੇ। ਬੱਚੇ ਨੇ ਜਿਹੜੇ ਪੜ੍ਹਨ ਆਉਂਦੇ ਨੇ, ਉਹ ਵੀ ਲੰਗਰ ਛਕ ਕੇ ਜਾਂਦੇ ਨੇ। ਬਹੁਤ ਵਧੀਆ ਫੀਲ ਹੁੰਦਾ। ਲੋਕਾਂ ਵਿੱਚ ਪਿਆਰ ਆ, ਹਰ ਇੱਕ ਨਾਲ ਪਿਆਰ ਆ, ਜੋ ਕਿ ਆਪਣਾ ਪਹਿਲਾ ਸਿਧਾਂਤ ਆ, ਹਰ ਇੱਕ ਇਨਸਾਨ ਦਾ ਪਹਿਲਾ ਸਿਧਾਂਤ ਆ। Very beautiful love Mercedes showroom and the latest model of car ਉਹ ਸੀਨ ਬਹੁਤ ਹੀ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਤੁਸੀਂ ਦੇਖ ਰਹੇ ਹੋ Mercedes showroom. See the beauty of nature and see the mall of Audi. You must please to see it. See the showroom of B M W and models of car, amazing model of car. You must pleasure to see it. See the Hyundai showroom. ਸ਼ੋਰੂਮਾਂ ਦੀ ਹੱਬ ਆ ਜਾਣੀ ਇੱਥੇ B M W ਆ ਗਿਆ, Audi ਹੋ ਗਿਆ, Hyundai ਹੋ ਗਿਆ, ਬਹੁਤ ਸ਼ੋਰੂਮ ਇੱਥੇ ਨੇ। ਇਹਨਾਂ ਨੇ ਬਹੁਤ ਹੀ ਵਧੀਆ ਜਗ੍ਹਾ ਤੇ ਇਹਨਾਂ ਨੇ ਆਇਆ ਹੈ, ਪਰਬਤਾਂ ਦੇ ਵਿਚਾਲੇ, ਬਹੁਤ ਵਧੀਆ ਨੇਚਰ ਚ ਦਰਖਤ, ਕੋਈ ਗਰਮੀ ਨਹੀਂ। ਜੇ ਗਰਮੀ ਵੱਧ ਤੋਂ ਵੱਧ ਵੀ ਪੈਂਦੀ ਆ ਤਾਂ ਅਠਾਈ ਡਿਗਰੀ ਨੂੰ ਬਹੁਤ ਜ਼ਿਆਦਾ ਮੰਨਦੇ ਨੇ ਇੱਥੇ, ਕਿਉਂਕਿ ਦਰਖਤ ਹੀ ਦਰਖਤ ਯਾਰ ਲਾਏ ਪਏ ਨੇ ਇਹਨਾਂ ਦੇ ਲੋਕਾਂ ਨੇ। ਇਹਨਾਂ ਨੇ ਪਹਿਲਾਂ ਹੀ ਇਹ ਰੱਖਿਆ ਹੋਇਆ ਪ੍ਰਬੰਧ ਕਿ ਗਰਮੀ ਨੂੰ ਕੰਟਰੋਲ ਕੀਤਾ ਜਾਵੇ। ਜੇ ਹਰ ਇੱਕ ਜਗ੍ਹਾ ਦਰਖਤਾਂ ਦੀ ਗਿਣਤੀ ਵੱਧ ਹੋਵੇ ਤਾਂ ਟੈਂਪਰੇਚਰ ਡਾਊਨ ਤਾਂ ਲਾਜ਼ਮੀ ਆਊਗਾ ਨਾ। ਇਸ ਲਈ ਇੱਥੇ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਟੈਂਪਰੇਚਰ ਨੂੰ ਕੰਟਰੋਲ ਕੀਤਾ ਹੈ। ਮੈਂ ਕੋਸ਼ਿਸ਼ ਕੀਤੀ ਆ ਗੁਰਦੁਆਰਾ ਸਾਹਿਬ ਨੂੰ ਜਾਂਦੇ ਹੋਏ ਕਿ ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਜਿਹੜੀਆਂ ਕਿ ਯੂਨੀਕ ਨੇ, ਦੇਖਣ ਯੋਗ ਨੇ, ਤੁਹਾਨੂੰ ਜ਼ਰੂਰ ਦਿਖਾਵਾਂ। ਹੁਣ ਮੈਂ ਵਾਪਸ ਘਰ ਨੂੰ ਚੱਲਿਆ, ਚੜ੍ਹਾਈ ਬਹੁਤ ਆ ਤੇ ਪਰ ਜਦੋਂ ਮਿਥਿਆ ਹੋਵੇ ਤਾਂ ਚੜ੍ਹਾਈਆਂ ਉਤਰਾਈਆਂ ਕੁਛ ਨਹੀਂ ਲੱਗਦੀਆਂ। ਹੁਣ ਮੈਂ ਤੁਹਾਨੂੰ ਅੱਗੇ ਹੋਰ ਕੋਈ ਜਗ੍ਹਾ ਦਿਖਾਊਂਗਾ ਜਾਂ ਕੋਈ ਇਨਫੋਰਮੇਸ਼ਨ ਹੋਊਗੀ ਤੁਹਾਡੇ ਨਾਲ ਸਾਂਝੀ ਕਰੂੰਗਾ। ਓਨਾ ਚਿਰ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਇਹ ਬੇਨਤੀ ਹੈ।